ਇੱਥੇ ਦੋਨਾਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ।
ਪ੍ਰਧਾਨ ਸਾਹਿਬ ਨੂੰ ਇਹੀ ਗੱਲ ਕੀਤੀ ਆ ਵੀ ਸਾਨੂੰ ਕਮ ਸੇ ਕਮ ਜਿਹੜੇ ਸਾਡੇ ਪੰਜ ਕਿੱਲੇ ਤੋਂ ਏਕੜ ਤੋਂ ਥੱਲੇ ਮੁਆਵਜ਼ਾ ਮਿਲਦਾ, ਸਾਨੂੰ ਸਾਰੇ ਦਾ ਸਾਰਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਸਾਰੀਆਂ ਜ਼ਮੀਨਾਂ ਮਾਲਕ ਦੇ ਨਾਂ ਤੇ ਆ ਤੇ ਉਹਦੇ ਵਿੱਚ ਇੱਕ ਵੀ ਮਰਲਾ ਸਰਕਾਰੀ ਜ਼ਮੀਨ ਨਹੀਂ ਗੀ ਜਾਂ ਦਰਿਆ ਦੇ ਏਰੀਏ ਦੀ ਜ਼ਮੀਨ ਨਹੀਂ ਹੈਗੀ।
ਤਿੰਨ ਤਿੰਨ ਕਿਲੋਮੀਟਰ ਅੱਗੇ ਜਾਣਾ ਪੈਂਦਾ ਕਿਸਾਨਾਂ ਨੂੰ, ਫਿਰ ਵਾਪਸ ਆਉਣ ਲੱਗੇ ਫਿਰ ਚੈਕਿੰਗ ਕਰਨ ਤੇ। ਮੈਂ ਕਿ ਇੱਕ ਹਿੰਦੁਸਤਾਨ ਦਾ ਬੰਦਾ ਹੋਵੇ, ਉਹ ਵਾਰ-ਵਾਰ ਇਹ
ਸੱਤੇ ਟਰਾਂਸਫਾਰਮ ਸਾਡੇ ਰੁੜ ਗਏ ਨੇ ਜਿਹੜੇ ਮੋਟਰ ਕਨੈਕਸ਼ਨਾਂ ਸੀ। ਸਾਡਾ ਇਹ ਆ ਝੋਨਾ ਮਾਰਿਆ ਗਿਆ ਵਾ।
ਅੱਧੇ ਕਿਲੋਮੀਟਰ ਤੇ ਪਾਕਿਸਤਾਨ ਦੀ ਚੌਕੀ ਆ, ਉਹਨੂੰ ਨੰਗਲੀ ਚੌਕੀ ਕਹਿੰਦੇ ਆ। ਨੰਗਲੀ ਚੌਕੀ ਤੇ ਅਸੀਂ ਜਾ ਕੇ ਬੈਠ ਕੇ ਆਏ ਆ, ਉੱਥੇ ਰੋਕਿਆ ਨਹੀਂ ਗਿਆ, ਇੱਥੇ ਕਿਉਂ ਰੋਕਿਆ ਗਿਆ? ਇਹਦਾ ਤੇ ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ ਪੰਜਾਬੀ ਭੀਖ ਨਹੀਂ ਮੰਗ ਸਕਦੇ। ਜੋ ਇਸ ਦਰਿਆ ਨੇ, ਪਹਿਲੀ ਗੱਲ ਤੇ ਜੋ ਪੰਜਾਬ ਗਵਰਨਮੈਂਟ ਨੇ ਦੋਨੋਂ ਪਾਣੀ ਇਕੱਠੇ ਛੱਡੇ। ਇੱਥੇ ਇਹ ਓਝੇ ਨਾਲਾ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਜਿਹਦਾ ਇਹਦਾ ਫਲੋ ਬਹੁਤ ਤੇਜ਼ ਹੈ, ਇਹਦੇ ਚ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ। ਬਿਲਕੁਲ ਤੁਸੀਂ ਦੇਖਿਆ ਕਿਤੇ ਹੈ ਫਲੋ? ਬਿਲਕੁਲ ਨਾਰਮਲ ਚੱਲ ਰਿਹਾ ਪਾਣੀ। ਉਹਦੇ ਬਾਅਦ ਆਉਂਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲਾ ਆ ਜਾਂਦਾ। ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕੱਢਿਆ ਜਾਂਦਾ ਤੇ ਬਾਅਦ ਚ ਰਣਜੀਤ ਸਾਗਰ ਡੈਮ ਨੂੰ ਰਿਲੀਜ਼ ਕੀਤਾ ਜਾਂਦਾ। ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ। ਔਰ ਕ੍ਰਿਮੀਨਲ ਕੇਸ ਜਿਹੜਾ ਰਣਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ, ਦੋਨਾਂ ਦੇ ਪਹਿਲੋਂ ਕੇਸ ਰਜਿਸਟਰ ਹੋ ਕੇ ਉਹਨੂੰ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਆਈ ਤੇ ਕਿਵੇਂ ਆਈ। ਇੱਕਦਮ ਇੰਨੇ ਲੱਖ ਕਿਊਸਕ ਪਾਣੀ ਛੱਡ ਦੇਣਾ, ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਹੀ ਸਰਕਾਰਾਂ ਦੀ ਨਲਾਇਕੀ ਕਰਕੇ ਹੋਈ।
Rahul ਜੀ ਹੁਣ ਜਾਣ ਜਾਣਗੇ ਕਿ ਨਹੀਂ ਜਾਣਗੇ?
ਦੇਖੋ ਹੁਣ ਦੇਖਦੇ ਆ, ਉਹ ਐਡਮੈਂਟ ਨੇ, ਉਹ ਸਾਡੀਆਂ ਬੋਰਡ ਸੀ, ਤੁਸੀਂ ਦੇਖੋ ਪਾਰ ਲੈ ਗਏ ਨੇ। ਯਾਰ ਡੈਮੋਕ੍ਰੈਟਿਕ ਕੰਟਰੀ ਆ, ਇੱਥੋਂ ਦਾ ਜਿਹੜਾ ਐਲਓਪੀ ਆ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ। ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ, ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ। ਤੁਸੀਂ ਦੇਖਿਆ ਤੁਹਾਡੇ ਆਉਣ ਤੋਂ ਬਾਅਦ ਉਹ ਬੋਰਡ ਸੀ ਜਿਸ ਵੇਲੇ ਕੀਤੇ ਤੋਂ ਬੋਰਡ ਸੀ ਤਾਂ ਅਗਲੀ ਸਾਈਡ ਤੇ ਲੈ ਗਏ ਨੇ। ਤੇ ਇਹਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ?
ਕਾਰਨ ਕੀ ਦੱਸ ਰਹੇ? ਰੀਜਨ ਕੀ ਦੱਸ ਰਹੇ?
ਕਾਰਨ ਕੁਐਸਚਨ ਕਹਿੰਦੇ ਜੀ ਸਿਕਿਉਰਿਟੀ। ਮੈਂ ਕਿਹਾ ਸਿਕਿਉਰਿਟੀ ਦੀ ਗੱਲ ਕਰੋ, ਡੇਰਾ ਬਾਬਾ ਨਾਨਕ ਅਸੀਂ ਅੱਧਾ ਕਿਲੋਮੀਟਰ ਤੇ ਬੈਠੇ ਆ ਤੇ ਇੱਥੇ ਤੁਸੀਂ ਅੱਠ ਕਿਲੋਮੀਟਰ ਤੋਂ ਡਰੀ ਜਾਂਦੇ ਹੋ।
ਆ ਪਿੰਡ ਹੀ ਤਾਂ ਵਸਦੇ ਆ ਸੱਤ
ਸਾਰੇ ਸੱਤ ਪਿੰਡ ਨੇ ਉਸ ਪਾਸੇ। ਯਾਰ ਗੱਲ ਸੁਣੋ, ਪੰਜਾਬ ਗੌਰਮਿੰਟ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਸ਼ਰਮ ਕਰ, ਦਸ ਕਰੋੜ ਤੂੰ ਜਮ੍ਹਾਂ ਨਹੀਂ ਕਰਵਾ ਰਿਹਾ, ਇੱਥੇ ਪੁਲ ਨਹੀਂ ਬਣ ਰਿਹਾ।
ਉਹ ਤਾਂ ਗ੍ਰਹਿ ਮੰਤਰੀ ਤੇ ਕਿਸ਼ਤੀਆਂ ਘੁੰਮ ਕੇ ਗਿਆ ਜੀ, ਇੱਥੇ ਆਏ ਜੀ।
ਮ- ਕਿਸ਼ਤੇ ਗ੍ਰਹਿ ਮੰਤਰੀ ਵੀ ਘੁੰਮ ਕੇ ਗਿਆ। ਯਾਰ, ਇੱਥੇ ਤੁਸੀਂ ਇਹ ਪ੍ਰੈਸ ਵਾਲੇ ਹੋ, ਤੁਸੀਂ ਵੇਖਦੇ ਹੋ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ। ਗੈਂਗਸਟਰਿਜ਼ਮ ਇੱਥੇ ਪੈ- ਵੱਧ ਗਿਆ, ਹੜ੍ਹਾਂ ਨੇ ਇਹਨੇ ਮਾਰ ਦਿੱਤਾ, ਤਾਂ ਅੱਗੇ ਕਰਾਂਗੇ ਕੀ? ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪਏਗੀ।
Rahul ਜੀ ਨੇ ਕਿਹਾ ਵੀ ਸਵਿਮਿੰਗ ਕਰਕੇ ਜਾਊਂਗਾ ਜੇ ਮੈਂ ਨਹੀਂ ਜਾਣ ਦਿੱਤਾ ਤੇ। Rahul ਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਣ ਨੂੰ ਮੈਂ ਤਿਆਰ ਹਾਂ।
ਉਹ ਉਹ- ਉਹ Rahul ਜੀ ਨੇ ਤਾਂ ਸਵਿਮਿੰਗ ਵੀ ਕਰ ਸਕਦੇ ਨੇ, ਬਿਲਕੁਲ ਜਾ ਸਕਦੇ ਨੇ, ਪਰ ਜੋ ਇਹਨਾਂ ਨੇ ਅੱਜ ਜੋ ਕੀਤਾ ਇਹ ਬਹੁਤ ਹੀ ਨਿੰਦਣਯੋਗ ਹੈ ਔਰ ਸ਼ਰਮ ਹੋਣੀ ਚਾਹੀਦੀ ਹੈ ਗਵਰਨਮੈਂਟ ਨੂੰ।
ਤੁਹਾਨੂੰ ਲੱਗਦਾ ਅਧਿਕਾਰੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਸਰ?
ਯਾਰ, ਅਧਿਕਾਰੀ ਕਿਉਂ, ਉੱਪਰਲੇ ਜਿਹੜੇ ਆਕਾ ਬੈਠੇ ਨੇ ਭਗਵੰਤ ਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ?
ਬਿਲਕੁਲ ਬਿਲਕੁਲ।
ਉਹ ਉਹ ਲਾ ਕੇ ਗਲੂਕੋਜ਼ ਲਾ ਕੇ ਬੈਠਾ ਆਪਣੇ ਘਰ ਤੇ, ਜਿਹੜਾ ਉਹ ਇੱਥੇ ਪੰਜਾਬ 'ਚ ਫਿਰਨਾ ਚਾਹੁੰਦਾ ਉਹਨੂੰ ਵੀ ਬੰਦ ਕਰਨਾ ਚਾਹੁੰਦੇ ਆ। ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੀ ਉਹ ਗੱਲ ਕਰੇ? ਪਹਿਲੇ ਪ੍ਰਾਈਮ ਮਿਨਿਸਟਰ ਆਉਂਦੇ ਸੀ, ਉੱਤਰ ਕੇ ਗੱਲ ਕੇ ਕਰਦੇ ਸੀ। ਇਹ ਸਾਨੂੰ ਇੱਥੇ ਦੋਨਾਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ।
ਜੀ ਠੀਕ, ਬਹੁਤ ਬੜੇ ਧਿਆਨ ਦੇ ਨਾਲ ਸਰ ਉਹਨਾਂ ਨੇ ਗੱਲ ਸੁਣੀ ਆ। ਸਾਡੇ ਸਤਿਕਾਰਯੋਗ ਵੀਰ ਹਰਭਜਨ ਸਿੰਘ ਜੀ ਸੀ, ਉਹ ਫਿਰ ਵਾਕਰ ਦੇ ਨਾਲ ਸਾਤੋਂ ਗਾਂਹ ਜਾਇਆ ਜਣਾ, ਇਹਨਾਂ ਨੂੰ ਦੱਸਿਆ ਸੀ ਇਹ ਵੀਰ ਹੋਣੀ ਫੱਤੇ ਵਾਲੇ ਤੋਂ ਆ ਇਹਨਾਂ।
ਕਿ ਤੁਸੀਂ ਸਾਰੇ ਇੱਕ ਇਲਾਕੇ ਤੋਂ ਆਏ ਹੋ, ਕਿਵੇਂ ਦਾ?
ਬਹੁਤ ਧਿਆਨ ਨਾਲ ਉਹਨਾਂ ਗੱਲ ਸੁਣੀ ਹੈ ਜੀ। ਹਾਂਜੀ, ਬਹੁਤ ਵਧੀਆ ਉਹਨਾਂ ਗੱਲ ਸੁਣੀ ਆ ਜੀ। ਬਾਕੀ ਚਲੋ ਅਸੀਂ ਪ੍ਰਧਾਨ ਸਾਹਿਬ ਨੂੰ ਇਹੀ ਗੱਲ ਕੀਤੀ ਆ ਵੀ ਸਾਨੂੰ ਕਮ ਸੇ ਕਮ ਜਿਹੜੇ ਸਾਡੇ ਪੰਜ ਕਿੱਲੇ ਤੋਂ ਏਕੜ ਤੋਂ ਥੱਲੇ ਮੁਆਵਜ਼ਾ ਮਿਲਦਾ, ਸਾਨੂੰ ਸਾਰੇ ਦਾ ਸਾਰਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਜਿਵੇਂ ਕਿਸਾਨ ਦੇ ਨਾਲ ਵੀਹ ਕਿੱਲੇ ਜਾਂ ਤੀਹ ਕਿੱਲੇ ਜ਼ਮੀਨ ਆ, ਉਹਨੂੰ ਸਾਰਾ ਮਿਲਣਾ ਚਾਹੀਦਾ ਜੀ। ਦੂਸਰੀ ਗੱਲ ਇਹ ਵੀ ਜਿਵੇਂ ਸਾਡੇ ਕੱਚੀਆਂ ਪੈਲੀਆਂ ਦੇ ਮੁਆਵਜ਼ੇ ਨਹੀਂ ਮਿਲਦੇ ਜੀ, ਸਾਨੂੰ ਉਹ ਵੀ ਮਿਲਣੇ ਚਾਹੀਦੇ ਆ ਜੀ। ਤੇ ਤੀਜੀ ਗੱਲ ਅਸੀਂ ਇਹ ਕੀਤੀ ਵੀ ਸਾਨੂੰ ਕਮ ਸੇ ਕਮ ਦਰਿਆ ਦੀ ਖਲਾਈ ਕੀਤੀ ਜਾਵੇ, ਉਹਨੂੰ ਨਹਿਰੀ ਵਿਭਾਗ ਦਿੱਤਾ ਜਾਵੇ ਕੰਮ, ਕਿਉਂਕਿ ਜ਼ਮੀਨਾਂ ਜਿੰਨੀਆਂ ਵੀ ਸਾਡੇ ਦਰਿਆ ਏਰੀਆ ਦੇ ਵਿੱਚ ਨੇ, ਮਾਲਕੀ ਜ਼ਮੀਨਾਂ ਨੇ, ਉਹਦੇ ਵਿੱਚ ਕੋਈ ਦਰਿਆ ਏਰੀਆ ਦੀ ਜ਼ਮੀਨ ਖਰੀਦੀ ਨਹੀਂ ਹੋਈ।
ਗਰਦੌਰੀਆਂ ਨਾਮ ਤੇ ਹੋਣ।
ਸਾਰੀਆਂ ਜ਼ਮੀਨਾਂ ਮਾਲਕ ਦੇ ਨਾਂ ਤੇ ਆ ਤੇ ਉਹਦੇ ਵਿੱਚ ਇੱਕ ਵੀ ਮਰਲਾ ਸਰਕਾਰੀ ਜ਼ਮੀਨ ਨਹੀਂ ਹੈਗੀ ਜਾਂ ਦਰਿਆ ਦੇ ਏਰੀਆ ਦੀ ਜ਼ਮੀਨ ਨਹੀਂ ਹੈਗੀ ਜਿਹਦੇ ਵਿੱਚ ਸਾਡੇ ਦਰਿਆ ਦੇ ਵਿੱਚ ਪਾਣੀ ਆ ਜਾਂਦਾ। ਕਿਉਂ ਕਿਸਾਨਾਂ ਨੂੰ ਮਾਰ ਦਿੰਦੇ, ਹਰ ਵਾਰ ਦੀ ਵਾਰੀ ਮਾਰਦੇ। ਪਹਿਲਾਂ ਤੇਈ ਦੀ ਮਾਰ ਪੈ ਗਈ, ਉੱਨੀ ਦੀ ਪੈ ਗਈ, ਹੁਣ ਉਸ ਤੋਂ ਬਾਅਦ ਪੱਚੀ ਦੀ ਪੈ ਗਈ ਆ।
ਹਾਂਜੀ
ਇੱਕ ਕਿਸਾਨ ਮੰਨ ਕੇ ਚਲੋ ਨਹਿਰ ਦਾ ਮ- ਪਾਣੀ ਚੋਰੀ ਕਰਦਾ,
ਜੀ,
ਉਹਦੇ ਉੱਤੇ ਪਰਚਾ ਉਸੇ ਵੇਲੇ ਹੋ ਜਾਂਦਾ ਕਿਸਾਨ ਦੇ ਉੱਤੇ। ਆਹ ਸਰਕਾਰ ਦਾ ਇੰਨਾ ਪਾਣੀ ਆਇਆ ਏ, ਕੋਈ ਮੁੱਦਾ ਚੁੱਕਿਆ ਸਰਕਾਰ ਨੇ? ਆ ਵੀ ਸਰਕਾਰੀ ਪਾਣੀ ਆ। ਇਸ ਚੀਜ਼ ਦਾ ਕਿਸੇ ਸਰਕਾਰ ਨੇ ਮੁੱਦਾ ਚੁੱਕਿਆ ਵੀ ਅੱਜ ਰੱਖੀ ਹੈ ਜੀ।
ਗੱਲ ਰੱਖੀ ਤੁਸੀਂ ਇਦਾਂ? ਕੀ ਜਵਾਬ ਸੀ ਅੱਗੋਂ?
ਉਹਨਾਂ ਆਖਿਆ ਵੀ ਕੋਈ ਗੱਲ ਨਹੀਂ, ਸਾਨੂੰ ਲਿਖਤੀ ਰੂਪ ਚ ਦਿਓ। ਸਾਡੇ ਪ੍ਰਧਾਨ ਸਾਹਿਬ ਨੂੰ ਉਹਨਾਂ ਆਖਿਆ ਵੀ ਲਿਖਤੀ ਰੂਪ ਦਿਓ, ਅਸੀਂ ਇਹ ਮਸਲਾ ਹੱਲ ਕਰਾਂਗੇ।
ਜੀ ਸਰ ਜੀ, ਹੱਲ ਹੋ ਜਾਣਾ ਸਾਡਾ, ਸੌ ਪਰਸੈਂਟ ਹੱਲ ਹੋਊਗਾ ਜੀ।
ਆਪਣਾ ਨਾਮ ਦੱਸ।
ਗੁਰਵਿੰਦਰ ਸਿੰਘ ਜੀ, ਪਿੰਡ ਫਤਿਹਾਬਾਦ, ਤਹਿਸੀਲ ਜੀਰਾ ਜੀ।
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ,
ਅੱਛਾ ਆਕਾਸ਼ ਜੀ, ਅਹ ਕਿੱਥੋਂ ਆਏ ਹੋ ਪਹਿਲੇ?
ਜੀਰੇ ਤੋਂ ਹਾਂ ਜੀ।
ਸਪੈਸ਼ਲ
ਤੇ ਜੀਰੇ ਹਲਕੇ ਦੇ ਜਿਹੜੇ ਕਿਸਾਨ ਸੀ ਅੱਡ ਅੱਡ, ਕੁਝ ਰਿਆ ਰਾਹ ਬਰਾਦਰੀਆਂ ਨਾਲ ਸੰਬੰਧਿਤ ਨੇ, ਕੁਝ ਅੱਡ ਅੱਡ, ਉਹਨਾਂ ਸਾਰਿਆਂ ਨੂੰ ਲੈ ਕੇ ਆਏ। ਕਿਸੇ ਦਾ ਘਰ ਡੁੱਬਿਆ ਜੀ, ਕਿਸੇ ਦੀ ਫਸਲ ਡੁੱਬੀ, ਘਰ ਸੁੱਕਾ, ਉਹਨਾਂ ਸਾਰਿਆਂ ਨੂੰ ਲੈ ਕੇ ਆਏ ਆ ਜੀ। ਇਹਨਾਂ ਨੇ ਜਿਹੜੇ ਆਪਦੇ ਮੁੱਦੇ ਰੱਖੇ ਆ, ਇੱਕ ਦੋ ਬਾਰਡਰ ਦੇ ਏਰੀਏ ਦੇ ਬੰਦੇ ਨੇ, ਜਿਵੇਂ ਇੱਕ ਜ਼ੀਰੋ ਲਾਈਨ ਹੁੰਦੀ ਨਾ ਜੀ, ਡਬਲ ਲਾਈਨ ਹੁੰਦੀ, ਇੱਕ ਪਹਿਲਾਂ ਆਉਂਦੀ, ਇੱਕ ਅੱਗੇ ਲਾਸਟ ਹੁੰਦਾ, ਜਿਹੜਾ ਤਿੰਨ ਕਿਲੋਮੀਟਰ ਅੱਗੇ ਹੁੰਦੀ ਹੈ।
ਹੂੰ ਜੀ,
ਮੈਂ ਤਾਂ ਇੱਕ ਮੁੱਦਾ ਇਹ ਰੱਖਿਆ ਜੀ, ਜਿਹੜੀ ਉਹ ਹੈਗੀ ਆ ਲਾਈਨ, ਉਹਦੇ ਕਿਸੇ ਤਰੀਕੇ ਨਾਲ ਕੋਈ ਹੱਲ ਕੱਢਿਆ ਜਾਵੇ ਕਿਸਾਨਾਂ ਨੂੰ। ਉੱਧਰ ਜਦੋਂ ਕਿਸਾਨ ਦੀ ਫਸਲ ਦੀ ਬਿਜਾਈ ਕਰਨੀ ਹੁੰਦੀ ਹੈ ਜਾਂ ਕਟਾਈ ਕਰਨੀ ਹੁੰਦੀ ਹੈ, ਉਹਦੇ ਵਿੱਚ ਵਿੱਚ ਪੰਜਾਹ ਬਹੁਤ ਵਾਰੀ, ਹਾਂ, ਬਹੁਤ ਵਾਰੀ ਲੰਘਣਾ ਪੈਂਦਾ ਤੇ ਕੋਈ ਇੱਕ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਵਾਸੀ ਹੋ ਕੇ ਉਹਨੂੰ ਵਾਰ-ਵਾਰ ਚੈਕਿੰਗ ਕਰਕੇ ਉਹਦੀ ਜਿਹੜੀ ਹੈਗੀ ਹੈ ਬੇਇੱਜ਼ਤੀ ਕਰਕੇ ਵਾਰ-ਵਾਰ ਲੰਘਾਇਆ ਜਾਂਦਾ।
ਤਾਰਾ ਤਾਰ ਜਿਹੜੀ।
ਹਾਲਾਂਕਿ ਉਹ ਕੋਈ ਬਲੈਕੀ ਆ ਜਾਂ ਕੋਈ ਉਹ ਕਿਸਮ ਦੇ ਬੰਦਾ ਨਹੀਂ ਹੁੰਦਾ, ਉਹ ਤਾਂ ਕਿਸਾਨ ਹੁੰਦਾ। ਇੱਕ ਤਾਂ ਉਹਨਾਂ ਦੀ ਥੋੜ੍ਹੀ ਜਿਹੀ ਲਈ ਕਠਿਨਾਈ ਜਿਹੜਾ ਇੰਨਾ ਸਾਹਮਣਾ ਕਰਨਾ ਪੈਂਦਾ, ਇੱਕ ਉਹਨਾਂ ਲਈ ਕਿਹਾ ਜੀ। ਦੂਸਰਾ ਇਹ ਜਿਹੜੀਆਂ ਦਰਿਆਵਾਂ ਦੇ ਨੇੜੇ ਆ, ਉਹਨਾਂ ਦੀ ਜਿਹੜੇ ਦਰਿਆਵਾਂ ਦੇ ਵਿੱਚ ਜਿਹੜੇ ਨੇੜੇ ਆ ਜਾਂਦੇ, ਤੁਸੀਂ ਬੰਦੇ ਨੇੜੇ ਆ ਜਾਂਦੇ, ਉਹਨਾਂ ਦੀ ਜਿਹੜੀ ਆ ਇੰਸ਼ੋਰੈਂਸ ਆ ਉਹ ਸਰਕਾਰ ਕਰਾ ਕੇ ਦੇਵੇ।
ਕਿਵੇਂ ਦਾ?
ਕੱਲ੍ਹ ਨੂੰ ਜੇ ਜੇ ਤਾਂ ਕੋਈ ਪਰਮਾਤਮਾ ਕਰੇ ਕੋਈ ਇਹੋ ਜਿਹੀ ਦੁਰਗਤੀ ਨਾ ਹੋਵੇ, ਨਾ ਕਿਸੇ ਦੀ ਫਸਲ ਜਾਵੇ, ਸਹੀ ਰਵੇ। ਜੇ ਕਿਤੇ ਫਸਲ ਦਾ ਕੋਈ ਨੁਕਸਾਨ ਹੁੰਦਾ ਤੇ ਉਹਦੀ ਇੰਸ਼ੋਰੈਂਸ ਕੰਪਨੀ ਦੇਵੇ, ਨਾ ਸਰਕਾਰ ਦੇ ਬੋਝ ਪਵੇ, ਨਾ ਕਿਸੇ ਹੋਰ ਤੇ।
ਅੱਛਾ, ਸੈਕੰਡਲੀ ਅੱਗੋਂ ਰਿਐਕਸ਼ਨ ਕਿਵੇਂ ਦਾ ਸੀ?
ਬਹੁਤ ਵਧੀਆ ਸੀ, ਉਹਨਾਂ ਨੇ ਸੁਣਿਆ, ਉਹਨਾਂ ਨੇ ਪੁੱਛਿਆ ਹਾਂ ਵੀ ਇਹ ਜਿਹੜੀ ਬਾਰਡਰ ਵਾਲੀ ਆ, ਹਾਂ ਵੀ ਉਹਦੇ ਦਿੱਕਤ ਕੀ ਹੁੰਦੀ? ਮੈਂ ਹੀ ਕਠਿਨਾਈ ਕਰਨੀ ਪੈਂਦੀ, ਤਿੰਨ ਤਿੰਨ ਕਿਲੋਮੀਟਰ ਅੱਗੇ ਜਾਣਾ ਪੈਂਦਾ ਕਿਸਾਨਾਂ ਨੂੰ, ਫਿਰ ਵਾਪਸ ਆਉਣ ਲੱਗੇ ਫਿਰ ਚੈਕਿੰਗ ਕਰਦੇ ਆ। ਮੈਂ ਕਿਹਾ ਇੱਕ ਹਿੰਦੁਸਤਾਨ ਦਾ ਬੰਦਾ ਹੋਵੇ, ਉਹ ਵਾਰ-ਵਾਰ ਇੱਕ ਆਪਦੀ ਜ਼ਮੀਨ ਨੂੰ ਵਾਰ-ਵਾਰ ਆਪਦੀ ਜ਼ਮੀਨ ਦੇ ਲਈ ਜਾਣਾ ਹੋਵੇ ਤੇ ਇੰਨੀ ਆਂਦੇ ਯਾਰ ਉਹ ਬੋਲ ਰਹੇ हैं मुझे डिटेल में दो, लिख के दो, मैं उसका मुद्दा उठाऊंगा जी।
ਆਪਦੀ ਜ਼ਮੀਨ ਦੇ ਵਿੱਚ ਜਾਣ ਲਈ ਲੋਕ ਸਭਾ ਵਿੱਚ।
ਮੇਰਾ ਨਾਮ ਸਰਦੂਲ ਸਿੰਘ ਹੈ ਜੀ, ਸਰਦੂਲ ਸਿੰਘ।
ਹਾਂਜੀ, ਅੱਛਾ ਸਰਦੂਲ ਜੀ, ਅਹ, ਕੀ ਗੱਲਬਾਤ ਹੋਈ ਤੁਹਾਡੀ?
ਹੋਈ ਰਾਹੁਲ ਜੀ ਨਾਲ। ਹਾਂਜੀ,
ਤੁਸੀਂ ਕੀ ਗੱਲ ਰੱਖੀ ਹੈ?
ਅਸੀਂ ਮੇਨ ਤੇ ਉਹਨਾਂ ਨੂੰ ਇਹੋ ਹੀ ਮੰਗ ਰੱਖੀ ਆ ਕਿ ਜਿਹੜਾ ਰਾਵੀ ਦਰਿਆ ਵਾ, ਸਾਡੀ ਜ਼ਮੀਨ ਜਿਹੜੀ ਖੋਰ ਰਿਹਾ ਵਾ, ਕਿਉਂਕਿ ਅੱਗੇ ਤੋਂ ਵੀਹ ਕਿੱਲੇ ਉਰੇ ਆ ਗਿਆ ਦਰਿਆ, ਸੱਠ ਪੰਜਾਹ ਤੋਂ ਸੱਠ ਏਕੜ ਦੇ ਵਿੱਚ ਜਿਹੜੀ ਜ਼ਮੀਨ ਆ ਢਾਹ ਕੇ ਉਰੇ ਆ ਗਿਆ ਵਾ। ਤੇ ਸਾਡੀ ਇਹ ਮੰਗ ਹੈ ਕਿ ਉਹਨੂੰ ਪੱਕਾ ਕੀਤਾ ਜਾਵੇ। ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੀ ਹਰ ਸਾਲ ਸਾਡੀ ਬਰਬਾਦੀ ਹੁੰਦੀ, ਫਸਲਾਂ ਦੀ ਬਰਬਾਦੀ ਹੁੰਦੀ, ਜ਼ਮੀਨਾਂ ਦੀ ਬਰਬਾਦੀ ਹੁੰਦੀ ਆ। ਸਾਡੇ ਇੱਥੇ ਸੱਤ ਟਰਾਂਸਫਾਰਮ ਇੱਕੋ ਲਾਈਨ 'ਚ ਹੀ, ਦੋ ਮੇਰੇ ਹੀ, ਪੰਜ ਹੋਰ ਹੀ, ਇੱਕ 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 ਇਦਾਂ ਇਦਾਂ ਸੱਤੇ ਟਰਾਂਸਫਾਰਮ ਸਾਡੇ ਰੁੜ ਗਏ ਨੇ ਜਿਹੜੇ ਮੋਟਰ ਕਨੈਕਸ਼ਨਾਂ ਸੀ। ਸਾਡਾ ਇਹ ਆ ਝੋਨਾ ਮਾਰਿਆ ਗਿਆ ਵਾ। ਸਾਡੀ ਇਹ ਮੰਗ ਹੈ ਕਿ ਜਿਹੜਾ ਉਹਨੂੰ ਦਰਿਆ ਮਾਰ ਕਰਦਾ ਵਾ, ਉਹਨੂੰ ਪੱਥਰ ਲਾ ਕੇ ਤੁਸੀਂ ਬੰਨ੍ਹ ਕੇ ਪੱਕਾ ਉਹਨੂੰ ਕੀਤਾ ਜਾਏ, ਜਿਹੜਾ ਆਉਣ ਵਾਲਾ ਸਾਡਾ ਜਿਹੜਾ ਭਵਿੱਖ ਆ ਉਹ ਬਚ ਸਕੇ। ਸਾਨੂੰ ਕਿਸੇ ਖਰਾਬੇ ਦੀ ਨਹੀਂ ਲੋੜ। ਸਰਕਾਰਾਂ ਅੱਗੇ ਹੱਥ ਜੋੜ ਕੇ ਗੁਜ਼ਾਰਿਸ਼ ਆ ਕਿ ਸਾਨੂੰ ਖਰਾਬਾ ਨਹੀਂ ਚਾਹੀਦਾ। ਜਿਹੜਾ ਮਾਨ ਸਾਹਿਬ ਨੇ ਕਿਹਾ ਕਿ ਵੀਹ ਵੀਹ ਹਜ਼ਾਰ ਏਕੜ ਦਾਂਗੇ, ਪਹਿਲਾਂ ਵੀ ਇਹਨਾਂ ਨੇ ਕਿਹਾ ਸੀ, ਤੇਈ 'ਚ ਹੜ੍ਹ ਆਇਆ ਸੀ ਵੀ ਤੁਹਾਨੂੰ ਖਰਾਬਾ ਜਿਹੜਾ ਵਾ ਸਤਾਹਠ ਸੌ ਰੁਪਈਆ ਕਿ ਅਠਾਹਠ ਸੌ ਰੁਪਈਆ ਦਾਂਗੇ ਪ੍ਰਤੀ ਏਕੜ। ਉਦੋਂ ਵੀ ਸਾਨੂੰ ਇਹਨਾਂ ਨੇ ਜਿਹੜਾ ਵਾ ਧੁੰਦਲਾਈ ਐਵੇਂ ਕਰਕੇ ਤੇ ਕੁਝ ਵੀ ਨਹੀਂ, ਗੁੰਗਲਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਇਹਨਾਂ ਨੇ। ਮੇਰਾ ਵੀਹ ਏਕੜ ਉਦੋਂ ਮਰਿਆ ਸੀ, ਇਹਨਾਂ ਨੇ ਮੈਨੂੰ ਆਂਦੇ ਸੀ ਪੰਜਾਂ ਕਿੱਲਿਆਂ ਤੋਂ ਇੱਕ ਜਣੇ ਨੂੰ ਵੱਧ ਨਹੀਂ ਦੇਣਾ, ਤੇ ਉਹ ਵੀ ਜਿਹੜਾ ਲਿਖ ਕੇ ਪੰਜਾਂ ਕਿੱਲਿਆਂ ਦਾ ਲੈ ਗਏ, ਉਹ ਵੀ ਨਹੀਂ ਮੈਨੂੰ ਮਿਲਿਆ। ਤੇ ਜਿਹੜਾ ਪ੍ਰਸ਼ਾਸਨ ਹੈ ਅਜੇ ਤੱਕ ਸਾਡੇ ਕੋਲ ਨਹੀਂ ਬੌੜਿਆ। ਅਸੀਂ ਬੜੇ ਰਾਹੁਲ ਆਏ ਆ, ਰਾਹੁਲ ਜੀ ਆਏ ਆ, ਹੋਰ ਸਾਡੇ ਤੱਕ ਨਹੀਂ ਪਹੁੰਚਿਆ ਕੋਈ ਨਹੀਂ ਜੀ ਸਾਡੇ ਤੱਕ ਆਇਆ, ਨਾ ਕੋਈ ਪ੍ਰਸ਼ਾਸਨ ਹੀ ਆਇਆ।
ਅੱਜ ਫਿਰ ਰਾਹੁਲ ਆਏ ਆ ਤੇ ਕਿਵੇਂ ਦਾ ਇਹ ਅੱਗੋਂ ਜਦੋਂ ਤੁਸੀਂ ਆਪਣੀ ਗੱਲ ਰੱਖ ਰਹੇ ਸੀ ਜੇ ਕਿੰਨੇ ਕੁ ਧਿਆਨ ਨਾਲ?
ਹਾਂਜੀ ਹਾਂਜੀ, ਉਹਨਾਂ ਨੇ ਪੂਰੇ ਧਿਆਨ ਨਾਲ ਸੁਣੀ ਆ। ਉਹਨਾਂ ਨੇ ਇਹ ਕਿਹਾ ਹੈ, ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਜਿਹੜਾ ਮੁੱਦਾ ਵਾ ਉਹ ਲਿਖ ਕੇ ਲੈ ਗਏ ਨੇ। ਉਹਨਾਂ ਕਿਹਾ ਵੀ ਅਸੀਂ ਇਹ ਜਿਹੜਾ ਮੁੱਦਾ ਵਾ ਤੁਹਾਡੇ ਜਿਹੜਾ ਪਿੰਡ ਦਾ ਤੁਸੀਂ ਬੰਨ੍ਹ ਦਾ ਜਿਹੜਾ ਪੱਥਰ ਲਾਉਣ ਦਾ, ਦਰਿਆ ਖੋਰ ਕਰ ਰਿਹਾ, ਜਿਹੜੀ ਪੰਜਾਹ ਸੱਠ ਏਕੜ ਜ਼ਮੀਨ ਪੰਜਾਹ ਤੋਂ ਪਲੱਸ ਹੀ ਆ ਕੁਝ, ਜਿਹੜੀ ਇਹ ਜ਼ਮੀਨ ਜਿਹੜੀ ਇਹ ਢਾਈ ਆ, ਇੱਥ ਉੱਥੇ ਜਿਹੜਾ ਵਾ ਅਸੀਂ ਪੱਥਰ ਲਵਾ ਕੇ ਜਿਹੜੀ ਤੁਸੀਂ ਬੰਦ ਬਣਾ ਕੇ ਜਿਹੜਾ ਆਉਣ ਵਾਲੇ ਸਮੇਂ ਤੇ ਸਾਡਾ ਨੁਕਸਾਨ ਨਾ ਹੋਏ, ਅਸੀਂ ਉਹਨਾਂ ਨੇ ਕਿਹਾ ਵਾ ਕਿ ਪਾਰਲੀਮੈਂਟ 'ਚ ਮੁੱਦਾ।
ਧੰਨਵਾਦੀ ਹਾਂ ਸ਼੍ਰੀ ਰਾਹੁਲ ਗਾਂਧੀ ਜੀ ਦਾ, ਜਿਹੜੇ ਕਿ ਪੰਜਾਬੀਆਂ ਦੀ ਬਾਂਹ ਫੜਨ ਵਾਸਤੇ, ਉਹਨਾਂ ਦੇ ਦੁੱਖ ਦੇ ਵਿੱਚ ਖੜਨ ਵਾਸਤੇ ਅੱਜ ਪੰਜਾਬ ਆਏ ਹੋਏ ਹੈ ਤੇ ਘਰ ਘਰ ਜਾ ਕੇ ਲੋਕਾਂ ਨੂੰ ਮਿਲ ਰਹੇ ਹੈ।
ਥੋੜਾ ਦੂਜਾ ਮਸਲਾ
ਲੇਕਿਨ ਮੈਂ ਹੈਰਾਨ ਹੈ ਤੇ ਮੈਨੂੰ ਇਸ ਗੱਲ ਦੀ ਬੜੀ ਦਿੱਕਤ ਹੈ ਕਿ ਦੇਖੋ, ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ, ਇੰਡੀਆ ਦਾ ਹੀ ਓਪੋਜੀਸ਼ਨ ਲੀਡਰ ਸ਼੍ਰੀ ਰਾਹੁਲ ਗਾਂਧੀ ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ। ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ, ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ, ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ। ਉੱਥੇ ਬਾੜ੍ਹ ਦੀ ਬੜੀ ਦਿੱਕਤ ਹੈ। ਅਸੀਂ ਪਿਛਲੇ ਤਿੰਨ ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ, ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਬੜੀ ਮੰਦਭਾਗੀ ਗੱਲ ਹੈ ਔਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਆਪੋਜੀਸ਼ਨ ਲੀਡਰ ਆਇਆ, ਲੋਕਾਂ ਨੂੰ ਦੇਖਣ ਆਇਆ, ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਅਰੇ ਜ਼ਿੰਮੇਵਾਰ ਤੁਸੀਂ ਕਿਹਨੂੰ ਸਮਝਦੇ ਸਰ?
ਧੰਨਵਾਦ।
ਸਰਕਾਰ ਜ਼ਿੰਮੇਵਾਰ ਕੌਣ ਲੱਗਦਾ ਬਾਈ?
ਜ਼ਿੰਮੇਵਾਰ ਕਾਹਦੇ ਚ ਨਹੀਂ ਸਰ ਲੱਗਦਾ ਜੀ?
ਜ਼ਿੰਮੇਵਾਰੀ ਕੌਣ ਲੱਗਦੀ ਵੀ? ਕਿਉਂਕਿ ਜੋ ਬੰਨ ਨਹੀਂ ਬੰਨੇ ਗਏ, ਜਿਸ ਤਰ੍ਹਾਂ ਕਹਿੰਦੇ ਬੰਨ ਨਹੀਂ ਬੰਨੇ ਗਏ, ਡੈਮ ਪੱਕੇ ਨਹੀਂ ਕਰਵਾਏ ਗਏ, ਜਿਹੜੇ ਤੁਸੀਂ ਬੰਨੇ ਉਹ ਪੱਕੇ ਨਹੀਂ ਕਰਵਾਏ ਗਏ ਜੀ।
ਜ਼ਿੰਮੇਵਾਰੀ ਕਿਹਦੀ ਹੈ ਸਰ?
ਦੇਖੋ, ਪਿਛਲੇ ਸਾਢੇ ਤਿੰਨ ਸਾਲ 'ਚ ਇਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਹੋਈ ਹੈ, ਜਿਹਦੇ ਕਰਕੇ ਇਹ ਬਾੜ ਆਈ ਹੈ। ਦੂਸਰਾ, ਪੰਜਾਬ ਸਰਕਾਰ ਨੇ ਪਾਣੀ ਸਮੇਂ ਸਿਰ ਨਹੀਂ ਛੱਡਿਆ, ਜਿਹਦੇ ਕਰਕੇ ਜਿਹੜਾ ਬੰਨ ਭਰੇ ਰਹਿ ਗਏ ਹੈ ਤੇ ਹੁਣ ਇੱਕੋ ਦਮ ਜਾਂ ਛੱਡੇ ਤਾਂ ਫਿਰ ਇਹ ਬਾੜ ਆ ਗਈ ਹੈ। ਇਹਦੇ ਵਾਸਤੇ ਟੋਟਲੀ ਸਰਕਾਰਾਂ ਜ਼ਿੰਮੇਵਾਰ ਹੈ। ਲੋਕਾਂ ਦੀ ਤਾਂ ਖੱਜਲ ਖੁਆਰੀ ਹੋਈ ਹੈ, ਲੋਕਾਂ ਦਾ ਨੁਕਸਾਨ ਹੋਇਆ।
ਕੇਂਦਰ ਸਰਕਾਰ ਕਹਿੰਦੀ ਵੀ ਬਾਰਾਂ ਹਜ਼ਾਰ ਕਰੋੜ ਰੁਪਏ ਦਿੱਤਾ ਹੈਗਾ ਸੀ ਪਹਿਲਾਂ, ਅਜੇ ਤੱਕ ਉਹ ਖਰਚੇ ਨਹੀਂ ਗਿਆ, ਨਾ ਉਹਦਾ ਹਿਸਾਬ ਦਿੱਤਾ ਗਿਆ ਜੀ।
ਫਿਰ ਮੁੱਖ ਮੰਤਰੀ ਵੀ ਕਹਿੰਦਾ ਸੀ ਮੈਂ ਕਿਉਂ ਮੰਗਾ ਪੰਜਾਬ ਉਹਨਾਂ ਤੋਂ, ਕੇਂਦਰ ਵਾਲਿਆਂ ਤੋਂ, ਮੇਰੇ ਕੋਲ ਪੈਸਾ ਹੈ, ਮੇਰੇ ਪਾਸ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੈ, ਇਹਨਾਂ ਨੂੰ ਵਰਤਣਾ ਨਹੀਂ ਆਇਆ। ਉਹ ਭਾਈ ਹੁਣ ਤੂੰ ਵਰਤ ਦੇ ਬਾਰਾਂ ਹਜ਼ਾਰ, ਤੂੰ ਖੋਲ ਲੈ ਹੁਣ ਫਿਰ ਆਪਣੇ ਜਿਹੜੇ ਉਹ ਹੈ ਬੋਰੀਆਂ 'ਚ ਤੁਸੀਂ ਰੱਖੇ ਹੋਏ ਹੈ। ਲੇਕਿਨ ਪੰਜਾਬ ਸਰਕਾਰ ਸੰਜੀਦਾ ਨਹੀਂ ਹੈ। ਇਹਨਾਂ ਨੇ ਆਪਣੇ ਆਪ ਇਹ ਹਾਲਾਤ ਪੈਦਾ ਕੀਤੇ, ਇਹਨਾਂ ਦੀਆਂ ਗਲਤੀਆਂ ਕਰਕੇ ਹੋਏ, ਇਹਨਾਂ ਦੀ ਮਾਈਨਿੰਗ ਕਰਕੇ ਹੋਏ, ਇਹਨਾਂ ਦੀ ਮਿਸਮੈਨੇਜਮੈਂਟ ਕਰਕੇ ਹੋ ਗਏ, ਲੋਕਾਂ ਨੂੰ ਭੁਗਤਣਾ ਪੈ ਰਿਹਾ।